ਸਤਿ ਸ੍ਰੀ ਅਕਾਲ ਦੋਸਤੋ, ਅਕਾਲੀ ਦਲ ਵਾਰਸ ਪੰਜਾਬ ਦੇ ਅੱਜ ਮੈਮੋਰੰਡਮ ਦਿੱਤਾ ਜਾ ਰਿਹਾ ਹੈ ਡੀਸੀ ਸਾਹਿਬ ਨੂੰ ਉਹਨਾਂ ਦੀ ਰਿਹਾਈ ਲਈ, ਜਿਸੇ ਤਹਿਤ ਅੱਜ ਸੰਗਰੂਰ ਵਿਖੇ ਵਾਰਸ ਪੰਜਾਬ ਦੀ ਜਥੇਬੰਦੀ ਦੇ ਆਗੂ ਆਏ ਨੇ। ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਅੱਜ ਮੰਗ ਪੱਤਰ ਦਿੱਤਾ ਗਿਆ।
ਅਸੀਂ ਆਪਦੇ ਵੱਲੋਂ ਇਹਨਾਂ ਨੂੰ ਬਹੁਤ ਵਧਾਈ ਦਿੰਦੇ ਆ ਜਿਹੜਾ ਇਹਨਾਂ ਨੇ ਮਤਲਬ ਅੰਮ੍ਰਿਤਪਾਲ ਦਾ ਮੁੱਦਾ ਚੱਕਿਆ। ਮੈਂ ਤਾਂ ਜਦੋਂ ਦਾ ਵੀ ਉਹ ਅੰਦਰ ਕੀਤਾ ਉਦੋਂ ਦੀ ਮਤਲਬ ਅਸੀਂ ਤਾਂ ਹਰ ਵਕਤ ਜਦੋਂ ਵੀ ਬੋਲਦੇ ਆ, ਕਿਤੇ ਵੀ ਸਟੇਟ ਦੇ ਉੱਤੇ ਬੋਲਦੇ ਆ ਵੀ ਇਹ ਬਹੁਤ ਵੱਡੀ ਨਜਾਇਜ਼ ਹੋਈ ਹੈ। ਇੱਕ ਪਹਿਲੀ ਵਾਰੀ ਹਿੰਦੁਸਤਾਨ ਦੇ ਅੰਦਰ ਗੱਲ ਹੋਈ ਹੈ ਇਹ ਪਹਿਲੀ ਵਾਰੀ। ਤਾਂ ਇਸ ਤੋਂ ਪਹਿਲਾਂ ਜਿੰਨੇ ਵੀ ਲੋਕ ਜਿੱਤਦੇ ਰਹੇ ਨੇ ਜੇਲ੍ਹਾਂ ਦੇ ਵਿੱਚ, ਸਾਡੇ ਕਾਮਰੇਡ ਘੱਟੋ ਘੱਟ ਪੰਜਾਹ ਜਿੱਤ ਕੇ ਜੇਲ੍ਹਾਂ ਦੇ ਵਿੱਚੋਂ ਗਏ ਤੇ ਤਾਂ ਉਹਨਾਂ ਦੀ ਤੁਰਤ ਰਿਹਾਈ ਕੀਤੀ ਤੀ। ਇਹ ਸੈਂਟਰ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ, ਨਾਲੇ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ। ਇਹ ਨਵਾਂ ਇਹਨਾਂ ਨੇ ਕਾਨੂੰਨ ਕੱਢਿਆ, ਉਹਦੇ ਤੇ ਕੋਈ ਪਰਚਾ ਨਹੀਂ, ਤੇ ਬਾਕੀ ਜਿਹੜੇ ਪੰਦਰਾਂ ਲੱਖ ਲੋਕਾਂ ਨੇ ਵੋਟਾਂ ਪਾਈਆਂ ਨੇ ਉਹ ਉਹਨਾਂ ਦਾ ਕੰਮ ਇਹਨਾਂ ਦਾ ਉਹ ਕੌਣ ਕੰਮ ਕਰੂਗਾ? ਉਹਨੇ ਅੰਮ੍ਰਿਤ ਛਕਾਉਣਾ ਸੀ, ਉਹਨੇ ਲੋਕਾਂ ਨੂੰ ਗੁਰੂ ਵਾਲੇ ਬਣਾਉਣਾ ਸੀ, ਪਰ ਇਹ ਲੋਕਾਂ ਦੇ ਚੁਭੀ ਹੈ ਬਹੁਤ ਵੱਡੀ ਗੱਲ। ਇਹ ਅਸਲ ਦੋਖੀ ਇਹ ਨੇ ਗੁਰੂ ਗ੍ਰੰਥ ਸਾਹਿਬ ਦੇ।
ਆਪਣੀ ਜਥੇਬੰਦੀ ਕਿਹੜੀ ਹੈ ਜੀ?
ਮੇਰੀ ਜਥੇਬੰਦੀ ਹੈ ਸੀਪੀਆਈ ਐਮਐਲ ਲਿਬਰੇਸ਼ਨ ਮੁਕਤੀ ਮੋਰਚਾ ਪੰਜਾਬ, ਸੰਗਰੂਰ ਜ਼ਿਲ੍ਹੇ ਦਾ ਮੈਂ ਮੀਤ ਪ੍ਰਧਾਨ ਹਾਂ, ਸੂਬਾ ਕਮੇਟੀ ਮੈਂਬਰ ਹਾਂ। ਜਿਹੜਾ ਸੱਚ ਦੀ ਗੱਲ ਕਰਦਾ, ਅੰਮ੍ਰਿਤਪਾਲ ਵਾਲੀ ਅੱਜ ਸੱਚ ਦੀ ਗੱਲ ਹੈ। ਇਹ ਮਤਲਬ ਸੱਚ ਨੂੰ ਲੋਕ ਲੁਕੋ ਰਹੇ ਨੇ।
ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਜੋ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ 'ਚ ਮੈਮੋਰੰਡਮ ਦੇਣੇ ਸੀ, ਕੀ ਗੱਲਬਾਤ ਹੋਈ, ਅੰਦਰ ਗਏ ਸੀਗੇ?
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਅਸੀਂ ਮੈਮੋਰੰਡਮ ਦਿੱਤਾ ਉਹ ਸਾਡੇ ਵਾਰਸ ਪੰਜਾਬ ਅਕਾਲੀ ਦਲ ਦੇ ਪ੍ਰਧਾਨ ਨੇ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਤੇ ਦੂਜੇ ਨੰਬਰ ਤੇ ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਤੋਂ, ਜਿਨ੍ਹਾਂ ਨੇ ਕੋਈ ਗਲਤ ਕੰਮ ਨਹੀਂ ਕੀਤਾ। ਜਮਹੂਰੀਅਤ ਤਰੀਕੇ ਦੇ ਨਾਲ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਕਨਸੈਪਟ ਦਿੱਤਾ ਸੀ ਅੰਮ੍ਰਿਤ ਖੰਡੇ ਬਾਟੇ ਦਾ ਛਕਾਇਆ ਸੀਗਾ, ਤੇ ਉਸੇ ਸੰਬੰਧ ਦੇ ਵਿੱਚ ਉਹ ਗੁਰਸਿੱਖੀ ਦੀ ਲਾਈਨ ਤੇ ਚੱਲ ਕੇ ਉਹ ਬੱਚਿਆਂ ਨੂੰ ਨਸ਼ਾ ਛਡਾਉਂਦੇ ਸੀ ਤੇ ਅੰਮ੍ਰਿਤ ਛਕਾਉਂਦੇ ਸੀ। ਉਹਨੇ ਬਹੀਰ ਚਲਾਈ ਸੀ ਬਿਨਾਂ ਮਤਲਬ ਤੋਂ। ਸਰਕਾਰ ਨੂੰ ਜਿਵੇਂ ਡਰ ਲੱਗਦਾ ਹੁੰਦਾ ਵੀ ਕੌਮ ਆ ਜਿਹੜੀ ਇਹਨਾਂ, ਕਿਉਂਕਿ ਸਰਕਾਰ ਨੇ ਕੀਤਾ ਕੱਖ ਨਹੀਂ। ਅੱਜ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਿਹਾ ਸੀਗਾ, ਦੱਸਿਆ ਹੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਦੱਸਦੇ ਆ ਵੀ ਜੇ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਬਣੀ ਆ, ਤੁਸੀਂ ਬੜੇ ਵਾਅਦੇ ਕਰੇ ਨੇ, ਤੁਸੀਂ ਕੋਈ ਵਾਅਦਾ ਪੂਰਾ ਨਹੀਂ ਕੀਤਾ, ਤੇ ਹੁਣ ਅਸੀਂ ਤੁਹਾਨੂੰ ਯਾਦ ਵੀ ਕਰਾਉਂਦੇ ਆ ਤੇ ਦੱਸ ਵੀ ਦਿੰਦੇ ਆ ਵੀ ਜੇ ਤੁਸੀਂ ਸਾਡੇ ਮੈਂਬਰ ਪਾਰਲੀਮੈਂਟ ਨੂੰ ਨਾ ਛੱਡਿਆ ਤਾਂ ਆਉਣ ਵਾਲਾ ਜਿਹੜਾ ਦੋ ਹਜ਼ਾਰ ਸਤਾਈ ਹੈ, ਉਹਦੇ ਵਿੱਚ ਸਰਕਾਰੇ ਖਾਲਸਾ ਅਸੀਂ ਬਣਾਵਾਂਗੇ, ਸਰਕਾਰ ਬਣਾਵਾਂਗੇ, ਸਰਕਾਰੇ ਖਾਲਸਾ, ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ। ਤੇ ਅਸੀਂ ਆਪਣੀ ਕਲਮ ਦੇ ਨਾਲ ਫਿਰ ਭਾਈ ਅਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾ ਕੇ ਜਿਹੜੇ ਲੋਕ ਨੇ ਉਹ ਵੋਟਾਂ ਪਾ ਕੇ ਉਹਨੂੰ ਮੁੱਖ ਮੰਤਰੀ ਬਣਾ ਕੇ ਬਾਹਰ ਕੱਢਣਗੇ। ਨਹੀਂ, ਅਸੀਂ ਤੁਹਾਨੂੰ ਹੁਣ ਵੀ ਯਾਦ ਕਰਾਉਂਦੇ ਵੀ ਤੁਸੀਂ ਧੱਕਾ ਨਾ ਕਰੋ, ਵੀ ਸਾਡੇ ਮੈਂਬਰ ਪਾਰਲੀਮੈਂਟ ਨੂੰ ਛੱਡ ਦਿਓ, ਕਿਉਂਕਿ ਪੰਦਰਾਂ ਲੱਖ ਲੋਕਾਂ ਨੂੰ ਜਿਤਾਇਆ ਤੇ ਉਹ ਉਹ ਉੱਥੇ ਵਿਕਾਸ ਆ ਜਿਹੜਾ ਉਹ ਰੁਕਿਆ ਪਿਆ।
ਸਿੱਖ ਕੌਮ ਨਾਲ ਹਮੇਸ਼ਾ ਧੱਕਾ ਹੀ ਹੁੰਦਾ ਹੈ, ਇਹ ਧੱਕਾ ਨਹੀਂ ਹੋਣਾ ਚਾਹੀਦਾ। ਇਹਨਾਂ ਦੇ N S A N S A ਜਿਹੜੀ ਇਹ ਬਹੁਤ ਗਲਤ ਲਾਈ ਗਈ ਹੈ, ਇਹ ਹਟਾ ਦੇਣੀ ਚਾਹੀਦੀ ਹੈ, ਰੱਦ ਕਰਨਾ ਚਾਹੀਦਾ ਤੇ ਹੋਰ ਜਿਹੜੇ ਸਿੰਘ ਨੇ ਉਹਨਾਂ ਨੂੰ ਵੀ ਬਰੀ ਕਰਨਾ ਚਾਹੀਦਾ। ਜਿਹੜੇ
ਚਾਹੁੰਦੇ ਆ ਜਿਹੜੀ ਬਿਨਾਂ ਮਤਲਬ ਐਨ ਐਸ ਏ ਲੱਗੀ ਹੈ, ਇਹ ਖਤਮ ਕਰਨੀ ਚਾਹੀਦੀ ਹੈ, ਰਿਹਾ ਕਰਨਾ ਚਾਹੀਦਾ ਭਾਈ।
ਕੌਮ ਤਾਂ ਸ਼ੁਰੂ ਤੋਂ ਹੀ ਇਹਨਾਂ ਦਾ ਜ਼ੁਲਮ ਸਹਿੰਦੀ ਆਈ ਹੈ। ਜ਼ੁਲਮ ਇਹ ਕਰਦੇ ਆਏ, ਸਾਨੂੰ ਆਦਤ ਬਣ ਰਹੀ ਆ, ਪਰ ਸਾਨੂੰ ਇਹ ਆਦਤ ਚੋਂ ਨਿਕਲਣਾ ਪਊਗਾ। ਅੱਜ ਨਿਕਲੋ, ਕੱਲ ਨਿਕਲੋ।
ਇਹੀ ਕਹਿਣਾ ਚਾਹੁੰਦਾ ਜੀ ਕੋਈ ਸਾਡੇ ਨਾਲ ਧੱਕਾ ਹੋ ਰਿਹਾ ਜੀ, ਸ਼ਰੇਆਮ ਧੱਕਾ ਹੋ ਰਿਹਾ। ਸਾਹਮਣੇ ਦੇਖੋ ਜੀ, ਧੁੱਪੇ ਅਸੀਂ ਧੁੱਪੇ ਖੜੇ ਹਾਂ ਜੀ, ਸਾਨੂੰ ਅੰਦਰ ਨਹੀਂ ਜਾਣ ਦਿੱਤਾ ਗੱਲ ਕਰਨ ਵਾਸਤੇ ਜੀ।
ਸਾਹਿਬ ਦੀ ਐਨ ਐਸ ਰੱਦ ਹੋਣੀ ਚਾਹੀਦੀ, ਬਾਹਰ ਆਉਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਮ੍ਰਿਤਪਾਲ ਸਿੰਘ ਨੂੰ ਰਿਹਾ ਕੀਤਾ ਜਾਣਾ ਚਾਹੀਦਾ, ਕਿਉਂਕਿ ਬਹੁਤ ਵੱਡੀ ਵੋਟ ਤੇ ਖਡੂਰ ਸਾਹਿਬ ਦੇ ਲੋਕਾਂ ਨੇ ਇਹਨੂੰ ਜਿਤਾ ਕੇ ਭੇਜਿਆ ਸੀ, ਕਿਉਂਕਿ ਭਗਵੰਤ ਮਾਨ ਪਤਾ ਨਹੀਂ ਕਿਉਂ ਇਹ ਤੋਂ ਡਰ ਰਿਹਾ। ਦੁਬਾਰੇ ਦੁਬਾਰੇ ਐਨ ਐਸ ਏ ਸਾਲ ਬਾਅਦ ਫੇਰ ਲਾ ਦੇਣੀ, ਤਿੰਨ ਗੇਲ ਐਨ ਐਸ ਏ ਲਾਤੀ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਵੋਟਾਂ ਪਾਈਆਂ ਤੀਆਂ, ਕਿਉਂਕਿ ਵੀ ਵਿਕਾਸ ਕਰੂ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਨਜਾਇਜ਼ ਐਨ ਐਸ ਏ ਤੀਸਰੀ ਵਾਰ ਲਾਈ ਗਈ ਆ, ਇਹਨੂੰ ਰੱਦ ਕੀਤਾ ਜਾਵੇ।
ਜੋ ਸਾਡੇ ਐਮਪੀ ਸਾਹਿਬ ਨੇ, ਇਹਨਾਂ ਤੇ ਐਨਐਸਏ ਰੱਦ ਕੀਤੀ ਜਾਵੇ ਤੇ ਇਹਨਾਂ ਨੂੰ ਰਿਹਾ ਕੀਤਾ ਜਾਵੇ।
ਰਿਹਾਈ ਉਹਦੀ ਹੋਣੀ ਚਾਹੀਦੀ ਹੈ ਜੀ। ਬਲਾਤਕਾਰੀਆਂ ਨੂੰ ਵੀ ਰਿਹਾਈ ਕੀਤਾ ਜਾਂਦਾ, ਉਹਨਾਂ ਨੂੰ ਵੀ ਪੈਰੋਲ ਤੇ ਛੱਡਿਆ ਜਾਂਦਾ। ਸਾਡੇ ਇੱਕ ਸੱਚੇ ਸੁੱਚੇ ਸਿੰਘ ਨੂੰ, ਜੋ ਨੌਜਵਾਨੀ ਬਚਾਉਂਦੇ ਸੀ, ਨਸ਼ਿਆਂ ਤੋਂ ਰਹਿਤ ਕਰਦੇ ਸੀਗੇ, ਅੰਮ੍ਰਿਤ ਛਕਾਉਂਦੇ ਸੀਗੇ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ। ਇਹਨਾਂ ਨੂੰ ਕੋਈ ਰਿਹਾਈ ਨਹੀਂ, ਇਹਨਾਂ ਨੂੰ ਕੋਈ ਪੈਰੋਲ ਨਹੀਂ ਦਿੱਤੀ ਜਾਂਦੀ। ਜਿਹੜੇ ਅੱਜ ਬਲਾਤਕਾਰੀ ਸਾਧ ਨੇਗੇ, ਮੁਸਟੰਡੇ ਨੇ, ਉਹਨਾਂ ਨੂੰ ਰਿਹਾਈਆਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਸਾਰਾ ਕੁਝ ਹੀ ਹੈਗਾ, ਉਹਨਾਂ ਨੂੰ ਖੁੱਲ੍ਹ ਦਿੱਤੀ ਜਾਂਦੀ ਹੈ। ਇਹ ਸਿੰਘਾਂ ਵਾਸਤੇ ਕਿਉਂ ਹੈ? ਇਹ ਕੋਈ ਕਾਨੂੰਨ ਨਹੀਂ ਹੈਗਾ ਇੱਥੇ ਕੋਈ। ਜੇ ਕਾਨੂੰਨ ਹੋਵੇ ਤਾਂ ਸਾਡੇ ਸਿੰਘ ਵੀ ਰਿਹਾ ਕੀਤੇ ਜਾਣ, ਇਹਨਾਂ ਨੂੰ ਵੀ ਪੈਰੋਲ ਦਿੱਤੀ ਜਾਵੇ ਜਿਵੇਂ ਆਮ ਕੈਦੀਆਂ ਨੂੰ ਦਿੱਤੀ ਜਾਂਦੀ ਹੈ। ਤੇ ਸਿੱਖਾਂ ਨਾਲ ਹੀ ਕਿਉਂ ਵਿਤਕਰਾ ਹੈਗਾ? ਤੇ ਸਿੰਘਾਂ ਨਾਲ ਹੀ ਵਿਤਕਰਾ ਕਿਉਂ ਕਰਦੀ ਹੈ ਸਰਕਾਰ?
ਅਸੀਂ ਤਾਂ ਆਪਣਾ ਵੱਲੋਂ ਪੂਰਾ ਜ਼ੋਰ ਲਾਇਆ ਹੋਇਆ ਕਿ ਐਮਪੀ ਸਾਹਿਬ ਨੂੰ ਬਾਹਰ ਲਿਆਂਦਾ ਜਾਵੇ ਕਿਸ ਤਰੀਕੇ ਦੇ ਨਾਲ, ਪਰ ਜਿਹੜੀ ਸਰਕਾਰ ਹੈ, ਸਰਕਾਰ ਤੋਂ ਵੱਧ ਦੋਸ਼ੀ ਸਾਡੇ ਆਪਣੇ ਗੁਰਸਿੱਖ ਨੇ ਜਿਹੜੇ ਅੱਜ ਭਾਈ ਅਮ੍ਰਿਤਪਾਲ ਦਾ ਵਿਰੋਧ ਕਰ ਰਹੇ ਨੇ। ਕਿਤੇ ਨਾ ਕਿਤੇ ਜਿਹੜੀ ਸਰਕਾਰ ਹੈ, ਏਜੰਸੀਆਂ ਨੇ ਬੜਾ ਤਕੜਾ ਪਲਾਨ ਨਾਲ ਚੱਲ ਰਹੀਆਂ ਨੇ, ਪਰ ਸਾਡੇ ਉਹਨਾਂ ਸਿੱਖ ਸਮਝਦਾਰ ਨਹੀਂ ਹਨ ਜਿੰਨੇ ਏਜੰਸੀਆਂ ਸਮਝਦਾਰ ਨੇਗੀਆਂ। ਉਹ ਸਿੱਖਾਂ ਨੂੰ ਪਹਿਲਾਂ ਇੱਕ ਸੂਚੀ ਜਾਰੀ ਕਰਕੇ ਇਹਨਾਂ ਨੇ ਪੰਦਰਾਂ ਬਾਰਾਂ ਸਿੱਖਾਂ ਦੀ, ਸਿੱਖਾਂ ਨੂੰ ਆਪਸ ਮੇਂ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਜਿਹੜੇ ਸਮਝਦਾਰ ਬੰਦੇ ਆ ਉਹ ਬਿਆਨ ਦੇਖ ਕੇ ਦੇ ਰਹੇ ਆ, ਜਿਵੇਂ ਭਾਈ ਪ੍ਰਿਤਪਾਲ ਸਿੰਘ ਬਰਗਾੜੀ ਜਾਂ ਬਾਬਾ ਬਖਸ਼ੀਸ਼ ਸਿੰਘ, ਉਹਨਾਂ ਨੇ ਕੋਈ ਐਡਾ ਵਧੀਆ, ਸਾਰੇ ਵਧੀਆ ਬਿਆਨ ਦੇ ਰਹੇ ਨੇ। ਪਰ ਜਿੱਥੇ ਭਾਈ ਖੋਸੇ ਵਰਗੇ ਨਸ਼ੇੜੀ, ਉਹ ਹਮੇਸ਼ਾ ਹੀ ਖਿਲਾਫ ਭੁਗਤਦੇ ਰਹੇ ਨੇ ਭਾਈ ਅੰਮ੍ਰਿਤਪਾਲ ਦੇ। ਸੋ ਸਾਡੀ ਕੌਮ ਨੂੰ ਕਿਤੇ ਨਾ ਕਿਤੇ ਸੁਚੇਤ ਹੋਣਾ ਪਊ ਇਹਨਾਂ ਇਹੋ ਜਿਹੇ ਬੰਦਿਆਂ ਤੋਂ ਜਿਹੜੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਪਿੱਠ ਛੁਰਾ ਮਾਰ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਵਧੀਆ ਕੰਮ ਕਰ ਕਰਿਆ ਉਹਨਾਂ ਨੇ, ਲੋਕਾਂ ਨੂੰ ਜਾਗਰੂਕ ਕੀਤਾ, ਲੋਕਾਂ ਨੂੰ ਅੰਮ੍ਰਿਤਧਾਰੀ ਬਣਾਉਣ ਦਾ ਤਹੱਈਆ ਕੀਤਾ ਸੀਗਾ। ਪਰ ਸਰਕਾਰਾਂ ਨੂੰ ਇਹ ਚਾਹੀਦਾ ਕਿ ਜੇ ਤਾਂ ਸਰਕਾਰਾਂ ਨੇ ਪੰਜਾਬ ਨਸ਼ਾ ਮੁਕਤ ਕਰਨਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਯੋਧਿਆਂ ਨੂੰ ਬਾਹਰ ਲਿਆ ਕੇ ਉਹਨਾਂ ਨੂੰ ਵੀ ਪੰਜਾਬ ਦੀ ਕਮਾਨ ਦੇਣੀ ਪੈਣੀ ਹੈ ਜੇ ਨਸ਼ਾ ਮੁਕਤ ਪੰਜਾਬ ਨੂੰ ਕਰਨਾ।
ਇੱਕ ਇਹ ਜੇਲ੍ਹ ਦੇ ਵਿੱਚ ਹੋ ਰਿਹਾ ਆਪਣਾ ਬਿਆਨ ਆਇਆ ਹੈਗਾ ਅੰਦਰੋਂ ਪ੍ਰਧਾਨ ਮੰਤਰੀ ਦਾ ਵੀ ਉਹਨਾਂ ਨੇ ਵੀ ਸਾਡੇ ਤੇ ਹਮਲਾ ਹੋ ਸਕਦਾ ਗੈਂਗ, ਉਹਨਾਂ ਸੀ ਗੈਂਗਸਟਰਾਂ ਦੇ ਵਿੱਚ, ਚਿੱਟੇ ਪੀਣ ਵਾਲਿਆਂ ਦੇ ਵਿੱਚ ਰੱਖ।
ਬਿਲਕੁਲ ਜੀ, ਉਹਨਾਂ ਨੂੰ ਜਾਨ ਦਾ ਖਤਰਾ ਹੈ, ਕਿਉਂਕਿ ਉਹ ਜਿਹੜੇ ਉਹ ਨਸ਼ਾ ਛੁਡਾਉਣ ਦੇ ਕੰਮ ਤੇ ਚੱਲੇ ਹੋਏ ਸੀ, ਅੱਜ ਉਹਨਾਂ ਦੇ ਲੋਕ ਵੈਰੀ ਬਣੇ ਹੋਏ ਆ ਨਸ਼ੇੜੀ। ਬਿਲਕੁਲ ਹੋ ਸਕਦਾ ਉਹਨਾਂ ਤੇ। ਇਸ ਕਰਕੇ ਪੰਜਾਬ ਸਰਕਾਰ ਨੂੰ ਚਾਹੀਦਾ ਉਹਨਾਂ ਨੂੰ ਫੌਰਨ ਰਿਹਾ ਕੀਤਾ ਜਾਵੇ, ਕਿਉਂਕਿ ਉਹਨਾਂ ਦਾ ਕੋਈ ਐਡਾ ਜ਼ੁਲਮ ਨਹੀਂ ਕੀਤਾ, ਉਹਨਾਂ ਨੂੰ ਪੰਜਾਬ ਸਰਕਾਰ ਰਿਹਾ ਕਰੇ।